ਨਾਲ ਖੇਤੀ ਦੇ ਵਿੱਚ ਜਿੰਨੇ ਧੱਕੇ ਧੋੜੇ ਹੁੰਦੇ ਸੀ, ਜਿੰਨੀ ਕਿਸਾਨਾਂ ਦੀ ਦੁਰਦਸ਼ਾ ਹੁੰਦੀ ਸੀ ਮੰਡੀਆਂ ਮੁੰਡੀਆਂ ਦੇ ਵਿੱਚ, ਇੰਸਪੈਕਟਰ ਬੋਲੀ ਨਹੀਂ ਲਾ ਕੇ ਜਾਂਦਾ, ਅੱਜ ਬੋਲੀ ਨਹੀਂ ਲੱਗੀ, ਅੱਜ ਇੰਸਪੈਕਟਰ ਆਏ ਨਹੀਂ ਅਤੇ ਉਹਨੂੰ ਪੁੱਛਣ ਵਾਲੇ ਕੋਈ ਨਹੀਂ।
ਹੂੰ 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 ਹੂੰ
ਜੇ ਬੋਲੀ ਲਵਾਉਣੀ ਹੈ ਤਾਂ ਕਿਸੇ Political ਬੰਦੇ ਕੋਲੇ ਜਾਓ, ਅਪਰੋਚ ਵਾਲੇ ਬੰਦੇ ਕੋਲੇ ਜਾਓ, ਜੇ ਕੋਈ ਕੰਮ ਕਰਾਉਣਾ ਤਾਂ ਕਿਸੇ ਥਾਣੇ ਕੰਮ ਹੈ, ਕਿਸੇ ਅਪਰੋਚ ਵਾਲੇ ਬੰਦੇ ਕੋਲੇ।
ਹੂੰ ਹੂੰ
ਇਹ ਗੱਲਾਂ ਮੈਨੂੰ ਬਹੁਤ ਰੜਕਦੀਆਂ ਸੀ ਵੀ ਯਾਰ ਕੋਈ ਕੰਮ ਕਰਾਉਣ ਦੀ ਖਾਤਰ ਕਦੇ ਕਿਸੇ ਕੋਲੇ ਜਾਓ, ਕਦੇ ਕਿਸੇ ਕੋਲੇ ਜਾਓ।
ਹੂੰ
ਇਹਨੂੰ ਸਰਪੰਚ ਨੂੰ ਵੋਟਾਂ ਪਾਉਣੀਆਂ ਤਾਂ ਜ਼ਰੂਰੀ ਨੇ ਕਿਉਂਕਿ ਇਹ ਤੋਂ ਕੰਮ ਲੈਣਾ, ਆਹ Political ਪਾਰਟੀ ਨੂੰ ਵੋਟਾਂ ਤਾਂ ਪਾਉਣੀਆਂ ਨੇ ਕਿਉਂਕਿ ਇਹਨੇ ਕੰਮ ਕਰਾਉਣੇ ਨੇ।
ਹੂੰ
ਇਹ ਗੱਲਾਂ ਮੈਨੂੰ ਮੁੱਢ ਤੋਂ ਹੀ ਬਹੁਤ ਰੜਕਦੀਆਂ ਹੁੰਦੀਆਂ ਸੀ ਵੀ ਯਾਰ ਸਾਡੇ ਚੁਣੇ ਹੋਏ ਬੰਦੇ ਅਤੇ ਉਹਨਾਂ ਤੋਂ ਹੀ ਅਸੀਂ ਜਾਈਏ, ਉਹਨਾਂ ਦੇ ਅੱਗੇ ਤਰਲੇ ਕਰੀਏ ਅਤੇ ਉਹਨਾਂ ਤੋਂ ਅਸੀਂ ਵੋਟਾਂ ਪਾ ਕੇ ਫਿਰ ਉਹਨਾਂ ਨੂੰ ਕਹੀਏ ਵੀ ਸਾਡਾ ਕੰਮ ਕਰਕੇ ਦਿਓ।
ਹੂੰ ਹੂੰ ਹੂੰ
ਯਾਨੀ ਇਹ ਗੱਲਾਂ ਸਾਨੂੰ ਬਹੁਤ ਰੜਕ, ਇਹ ਗੱਲਾਂ ਦਾ ਪ੍ਰਭਾਵ ਮਤਲਬ ਮੇਰੇ ਮਨ 'ਤੇ ਪਿਆ ਸੀ।
ਹੂੰ ਹੂੰ।
ਮੈਂ ਲੱਭਦਾ ਸੀ ਕੋਈ ਵੀ ਇਸ ਤਰ੍ਹਾਂ ਦੀ ਸੰਸਥਾ ਕੋਈ ਹੋਵੇ। ਫਿਰ ਇਹ 17 17 ਦੇ ਵਿੱਚ ਇਹ ਜਾ ਕੇ ਨੌਜਵਾਨ ਭਾਰਤ ਸਭਾ 'ਚ ਚੱਲਦੀ ਸੀ, ਉਹਦੇ 'ਚ ਨੌਜਵਾਨਾਂ ਦੀ ਸਭਾ ਸੀ, ਉਹ 'ਚ ਕੁਛ ਉਮਰ ਦੀ ਸੀਮਾ ਸੀਗੀ, ਉਹਨਾਂ ਨਾਲ ਮੇਰਾ ਤਾਲਮੇਲ ਹੋਇਆ।